ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਟੌਪ ਕੁਆਲਿਟੀ ਦੀ ਦੋ ਥਣ ਕੱਟੀ ਲੈ ਕੇ ਆਏ ਨੇ, ਜਿਹਨੂੰ ਦੁੱਲ ਕੱਟੀ ਕਹਿੰਦੇ ਨੇ। ਮਾਰਕੀਟ ਵਿੱਚ ਬਹੁਤ ਡਿਮਾਂਡ ਹੈ ਕੱਟੀ ਦੀ। ਜਮਾਂਦਰੂ ਦੋ ਥਣ ਕੱਟੀ ਹੈਗੀ। ਦੋ ਥਣ ਕੱਟੀ ਦੀ ਤੁਹਾਨੂੰ ਆਪ ਨੂੰ ਪਤਾ ਵੀ ਜ਼ਿਆਦਾ ਮੰਗ ਅੱਜ ਕੱਲ੍ਹ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ ਇਦਾਂ ਦੀਆਂ ਕੱਟੀਆਂ। ਮੰਨ ਲਓ 5-4 ਹਜ਼ਾਰ ਕੱਟੀਆਂ 'ਚ ਇੱਕ ਅੱਧੀ ਕੱਟੀ ਆਉਂਦੀ ਹੈ ਜਿਹੜੀ ਜਮਾਂਦਰੂ ਦੁੱਲ ਹੋਵੇ, ਬਿਲਕੁਲ ਓਰੀਜਨਲ ਦੋ ਥਣ। ਆਪਾਂ ਤੁਹਾਨੂੰ ਨੇੜੇ ਤੋਂ ਜੱਜਮੈਂਟ ਕਰਵਾ ਦਈਏ। ਚੰਗੀ ਝੋਲੀ ਹੈ ਦੇਖੋ ਕੱਟੀ ਦੇ, ਕੋਈ ਤੀਜਾ ਥਣ ਨਹੀਂ ਹੈਗਾ, ਬਿਲਕੁਲ ਦੋ ਥਣ ਨੇ ਕੱਟੀ ਦੇ। ਨੇੜੇ ਤੋਂ ਤੁਸੀਂ ਚੈੱਕ ਕਰ ਸਕਦੇ ਹੋਗੇ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਬਾਈ ਦਾ ਮੋਬਾਈਲ ਨੰਬਰ 9878809216 ਵੀਰੇ, 09216। ਵੀਰੇ, ਖੋਲ ਕੇ ਗੇੜਾ ਦੁਬਾਰੇ ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਤੇ ਵੀਰੇ, ਰੇਟ ਦੀ ਗੱਲ ਕਰਦੇ ਆਪਾਂ, ਰੇਟ ਵਾਜਬ ਜਾਂ ਕੀ ਕਰਨਾ ਜਸਨੋ ਵਾਲਾ?
35 ਕਰਾ ਭਰਾ, 25,000 ਦੀ ਦੇ।
25,000 ਦੀ ਵੀਰ ਕਹਿੰਦੇ ਕੱਟੀ ਦੇ ਦਿਆਂਗੇ। ਰੇਟ 35 ਕਰਾ ਲਓ, 30 ਕਰਾ ਲਓ, ਉਹਦਾ ਕੋਈ ਫਾਇਦਾ ਨਹੀਂ। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਤੁਹਾਨੂੰ ਆਪ ਨੂੰ ਹੀ ਪਤਾ ਹੈਗਾ ਵੀ 17 17 18 18 ਹਜ਼ਾਰ ਦੀਆਂ ਇਦਾਂ ਦੀਆਂ ਮਤਲਬ ਵੀ ਚਾਰ ਥਣਾਂ ਵਾਲੀਆਂ ਕੱਟੀਆਂ ਵਿਕੀ ਜਾਂਦੀਆਂ ਨੇ। ਬਹੁਤ ਹੀ ਸ਼ਾਨਦਾਰ ਕੱਟੀ ਹੈ, ਪਿੱਠ ਪੁੜੇ ਦੀ ਬਣਤਰ ਬਹੁਤ ਮਜ਼ਬੂਤ ਹੈਗੀ ਕੱਟੀ ਦੀ। ਝੋਲੀ ਵਾਲੀ ਕੱਟੀ ਕਹਿ ਸਕਦੇ ਹਾਂ, ਦੇਖੋ ਕਿੰਨੀ ਝੋਲੀ ਹੈ ਕੱਟੀ ਦੇ। ਬਿਲਕੁਲ ਦੋ ਥਣ ਜਮਾਂਦਰੂ ਹੀ ਲੱਗੇ ਨੇ ਕੱਟੀ ਦੇ। ਵਾਜਬ ਰੇਟ ਵੀਰ ਨੇ 25,000 ਮੀ ਕੀਤਾ ਹੈਗਾ। ਘਰੇ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।